ਇੱਕ ਤਾਂ ਬਾਦਲ ਦਲੀਆ ਕੋਈ ਵੀ ਖੜਾ ਹੋ ਕੇ ਬਾਦਲ ਦਾ ਲੀਡਰ ਕਹਿੰਦੇ ਸੀ ਆਹ ਪੰਥਕ ਕਾਰਜ ਕੀਤਾ। ਇਹ ਪੰਥ ਦੇ ਕਾਰਜ ਨਹੀਂ, ਪੰਥ ਦਾ ਬੇੜਾ, ਸਿੱਖ ਕੌਮ ਦਾ ਬੇੜਾ ਜਿਹੜਾ ਇਹਨਾਂ ਨੇ ਬਹਾਇਆ, ਉਹ ਸਿੱਖਾਂ ਨੂੰ ਸਦੀਆਂ ਤੱਕ ਭੁਗਤਣਾ ਪਊ। ਬਾਦਲ ਕਾਂਗਰਸ ਨਾਲ ਮਿਲ ਕੇ ਨੌਜਵਾਨਾਂ ਦਾ ਘਾਣ ਕਰਦਾ ਰਿਹਾ। ਹੁਣ ਇਹ ਬੰਦੀ ਸਿੰਘਾਂ ਨਾਲ ਕਦੇ ਅਸੀਂ ਮਤਲਬ ਅਸੀਂ ਜੀ ਬੰਦੀ ਸਿੰਘ ਛਡਾਉਣੇ, ਬੰਦੀ ਸਿੰਘ ਬਣਾਏ ਕਿਹਨੇ? ਪ੍ਰਕਾਸ਼ ਸਿੰਘ ਬਾਦਲ ਨੇ ਅੱਧੋ ਵੱਧ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਤਾਂ ਗ੍ਰਿਫਤਾਰ ਕਰਿਆ। ਟੇਬਲ ਤੇ ਰਿਪੋਰਟ ਪਈ ਸੀ, ਤੁਸੀਂ ਤਾਂ ਖੁਦ ਪਰਚਾ ਦਰਜ ਕਰਨਾ ਸੀ। ਤੁਸੀਂ ਹੁਣ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਉਹਦਾ ਪੱਖ ਕਰੂਗੀ ਤੇ ਤੁਸੀਂ ਉਹ ਤੇ ਪਰਚਾ ਦਰਜ ਕਰਾਓ ਪਰਿਵਾਰ ਨੂੰ ਕਹਿੰਦੇ ਹੋ, ਤੇ ਤੁਸੀਂ ਕਿਉਂ ਨਹੀਂ ਕੀਤਾ? ਪਿਛਲੇ ਸਮੇਂ ਦੇ ਵਿੱਚ ਜਿੰਨੇ ਵੀ ਨੌਜਵਾਨਾਂ ਦੇ ਇਸ ਤਰ੍ਹਾਂ ਕਤਲ ਹੋਏ ਆ, ਪੰਜਾਬ ਦੇ ਵਿੱਚ ਲੱਖਾਂ ਨੌਜਵਾਨ ਇਸ ਤਰ੍ਹਾਂ ਕਤਲ ਕੀਤੇ ਗਏ, ਉਹ ਬਾਦਲਾਂ ਤੇ ਕਾਂਗਰਸ ਦੀ ਮਿਲੀ ਭੁਗਤ ਨਾਲ ਹੋਏ ਆ। ਕਹਿੰਦੇ ਪੱਚੀ ਸਾਲ ਅਸੀਂ ਰਾਜ ਕੀਤਾ, ਉਹ ਤੁਸੀਂ ਇੱਕ ਗੱਲ ਤਾਂ ਮੈਨੂੰ ਇੱਕ ਦੱਸ ਦਿਓ ਵੀ ਜਿਹੜਾ ਕੋਈ ਪੰਥਕ ਕਾਰਜ ਕੀਤਾ। ਇਹਨਾਂ ਨੇ ਜਦੋਂ ਰਾਜੋਆਣੇ ਨੂੰ ਫਾਂਸੀ ਤੇ ਟੰਗਿਆ ਜਾਣਾ ਸੀ, ਇਹਨਾਂ ਦੇ ਜਥੇਦਾਰ ਗੁਰਬਚਨ ਵਰਗੇ ਤੁਹਾਨੂੰ ਅੰਮ੍ਰਿਤ ਛਕਾਇਆ ਸੀ ਜੇਲ੍ਹ 'ਚ ਜਾ ਕੇ, ਕਹਿੰਦੇ ਚੜ੍ਹ ਜਾ ਸੂਲੀ ਤੇ ਬੱਚਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਪਿਛਲੇ ਦਿਨੀ ਸਾਬਕਾ jathedar GurdevSingh Kaunke ਦੀ ਜਿਹੜੀ ਰਿਪੋਰਟ ਹੈ ਉਹ ਜਨਤਕ ਹੋਈ ਹੈ ਬੀਪੀ ਤਿਵਾੜੀ ਵੱਲੋਂ। ਕਿੰਨਾ ਸਮਾਂ ਲੰਘ ਗਿਆ ਕਿ ਜਿਹੜੀ ਰਿਪੋਰਟ ਆ ਫਿਰ ਉਹ ਜਨਤਕ ਹੋਈ ਹੈ। ਮੇਰੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਿੱਖ ਆਗੂ ਪਰਮਿੰਦਰ ਸਿੰਘ ਬਾਲ ਵਾਲੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹ ਹੈ ਕਿ ਲੰਮਾ ਸਮਾਂ ਜਿਹੜਾ ਹੈਗਾ ਉਹ ਲੰਘ ਗਿਆ, ਜਦੋਂ ਹੁਣ ਰਿਪੋਰਟ ਜਨਤਕ ਹੋਈ, ਸਾਬਕਾ ਜਥੇਦਾਰ ਨੂੰ ਕਿਸ ਤਰੀਕੇ ਦੇ ਨਾਲ ਉਸ ਸਮੇਂ ਦੇ ਪੁਲਿਸ ਅਫਸਰਾਂ ਨੂੰ ਤਸ਼ੱਦਦ ਕਰਕੇ ਉਹਨਾਂ ਦੇ ਉੱਤੇ ਢਾਇਆ, ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਤੇ ਕੱਲ੍ਹ ਇੱਕ ਜਨਵਰੀ ਨੂੰ ਪਹਿਲੀ ਵਾਰ ਜਿਹੜਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੀ ਜਿਹੜੀ ਸ਼ਹੀਦੀ ਦਿਹਾੜਾ ਮਨਾਇਆ ਗਿਆ, ਕਿਸ ਤਰ੍ਹਾਂ ਵੇਖਦੇ ਹੋ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਜਿਹੜੀ ਜਥੇਦਾਰ ਸਿੰਘ ਸਾਹਿਬ jathedar gurdev singh kaunke ਜੀ ਦੀ ਸ਼ਹੀਦੀ ਹੈ, ਉਹ ਕਾਂਗਰਸ ਦੀ ਵਜ਼ਾਰਤ ਦੇ ਵਿੱਚ ਕਾਂਗਰਸ ਸਰਕਾਰ ਨੇ ਮਤਲਬ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਸ਼ਹਾਦਤ ਕੀਤੀ ਹੈ, ਜਿਹੜੀ ਕਿ ਜ਼ੁਲਮ ਦੀ ਇੰਤਹਾ ਕਹਿ ਸਕਦੇ ਹਾਂ। ਦੂਸਰੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਵੀ ਰਿਪੋਰਟ ਜਿਹੜੀ ਜਨਤਕ ਹੋਈ ਹੈ, ਮੈਂ ਕਹੂੰਗਾ ਕਿ ਜਿਹੜੀ ਰਿਪੋਰਟ ਜਨਤਕ ਹੋਈ, ਜਨਤਕ ਤਾਂ ਇਹ ਕਾਫੀ ਚਿਰ ਦੀ ਹੋਈ ਹੈ, ਪਰ ਹੁਣ ਜਿਹੜਾ ਹੈ ਉਹ ਮੀਡੀਆ ਦੇ ਵਿੱਚ ਆਮ ਲੋਕਾਂ ਦੇ ਵਿੱਚ ਜਿਹੜੀ ਹੈ ਇਹ ਰਿਪੋਰਟ ਆ ਗਈ ਹੈ ਕਿ ਹਰ ਇੱਕ ਬੱਚੇ ਬੱਚੇ ਦੇ ਮੂੰਹ ਤੇ ਇਹ ਗੱਲ ਆ ਗਈ ਕਿ ਜਿਹੜਾ jathedar gurdev singh kaunke ਸੀ, ਉਹਨੂੰ ਸਮੇਂ ਦੀ ਉਸ ਸਮੇਂ ਦੀ ਜ਼ਾਲਮ ਸਰਕਾਰ ਵੱਲੋਂ, ਬੇਅੰਤੇ ਬੁੱਚੜ ਦੀ ਸਰਕਾਰ ਵੱਲੋਂ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਜਿਹਦੇ 'ਚ jathedar gurdev singh kaunke ਨੂੰ ਜੇ ਪੰਥਕ ਰਵਾਇਤਾਂ ਅਨੁਸਾਰ ਮੈਂ ਕਹਾਂ ਕਿ ਜਿਸ ਤਰ੍ਹਾਂ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ, ਅਸੀਂ ਉਹ ਤਾਂ ਗੱਲ ਕਰਦੇ ਆਂ, ਪਰ ਅਸੀਂ ਅੱਜ gurdev singh kaunke ਦੀ ਕਿਉਂ ਨਹੀਂ ਗੱਲ ਕਰਦੇ? ਕਿਉਂਕਿ ਉਹਨਾਂ ਦਾ ਵੀ ਬੰਦ-ਬੰਦ ਖਾਪਰੇ ਨਾਲ ਕੱਟ ਕੇ ਉਸ ਨੂੰ, ਜਿਵੇਂ ਆਪਾਂ ਬੱਕਰੇ ਦਾ ਮੀਟ ਬਣਾਇਆ, ਇਸ ਤਰ੍ਹਾਂ ਕੱਟ ਕੇ ਬੰਦ-ਬੰਦ ਕੱਟ ਕੇ ਉਹਨੂੰ ਬੋਰੀ ਦੇ ਵਿੱਚ ਪਾ ਕੇ ਉਹਨੂੰ ਦਰਿਆ ਦੇ ਵਿੱਚ ਸੁੱਟਿਆ ਗਿਆ। ਇਹ ਉਹ ਰਿਪੋਰਟ ਦੇ ਵਿੱਚ ਜਿਹੜੀ ਬੀਪੀ ਤਿਵਾੜੀ ਨੇ ਮਤਲਬ ਉਹ ਸਾਰੀਆਂ ਗੱਲਾਂ ਦੱਸੀਆਂ। ਉਸ ਸਮੇਂ ਅਸੀਂ ਮੀਡੀਆ 'ਚ ਸਮੇਂ-ਸਮੇਂ ਤੇ ਇਹ ਨਸ਼ਰ ਵੀ ਕੀਤੀਆਂ। ਇਹੀ ਨਸ਼ਰ ਕਰਕੇ ਪ੍ਰਕਾਸ਼ ਸਿੰਘ ਬਾਦਲ ਨੂੰ ਮਤਲਬ ਸਿੱਖ ਜਥੇਬੰਦੀਆਂ ਨੇ ਮਜਬੂਰ ਕੀਤਾ ਕਿ ਇਹਦੀ ਜਿਹੜੀ ਹੈਗੀ ਹੈ ਇਹਦੀ ਇਨਕੁਆਇਰੀ ਕਰਾਈ ਜਾਵੇ। ਤਾਂ ਉਸ ਸਮੇਂ ਕੋਈ ਅਫਸਰ ਤਿਆਰ ਨਹੀਂ ਸੀ। ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਨੇ, ਜਿਹੜਾ ਉਸ ਸਮੇਂ ਉਹਨਾਂ ਦੇ ਬੈਚਮੇਟ ਸੀ ਬੀਪੀ ਤਿਵਾੜੀ, ਉਹਨਾਂ ਨੂੰ ਕਹਿ ਕੇ ਉਹਨਾਂ ਨੂੰ ਜਿਹੜਾ ਹੈ ਇਸ ਦੀ ਰਿਪੋਰਟ ਜਿਹੜਾ ਹੈ ਇਨਕੁਆਰੀ ਦੀ ਉਹਨਾਂ ਨੂੰ ਦਿੱਤੀ ਗਈ। ਉਹਨਾਂ ਨੇ ਇੱਕ ਸਾਲ ਬਾਅਦ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜੀ ਉਹ ਰਿਪੋਰਟ ਸੀ, ਉਹ ਰਿਪੋਰਟ ਉਹਨਾਂ ਨੂੰ ਦੇ ਦਿੱਤੀ। ਪ੍ਰਕਾਸ਼ ਸਿੰਘ ਬਾਦਲ ਦੇ ਟੇਬਲ ਤੇ ਰਿਪੋਰਟ ਦੇ ਦਿੱਤੀ ਵੀ ਆਹ ਬੰਦਿਆਂ ਨੇ ਕਰਿਆ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਤੇ ਜਿਹੜਾ ਮੈਂ ਕਹੂੰ ਵੀ ਹੁਣ ਸ਼੍ਰੋਮਣੀ ਕਮੇਟੀ ਕਹਿੰਦੀ ਹੈ ਕਿ ਅਸੀਂ ਇਹਦੇ ਤੇ ਹੁਣ ਪਰਿਵਾਰ ਪਰਚਾ ਦਰਜ ਕਰਾਵੇ, ਅਸੀਂ ਨਾਲ ਚੱਲਦੇ ਆਂ। ਤੇ ਯਾਰ ਤੁਹਾਡੇ ਤਾਂ ਟੇਬਲ ਤੇ ਪਈ ਸੀ, ਤੁਹਾਡੀ ਸਰਕਾਰ ਸੀ, ਉਦੋਂ ਬਾਅਦ ਢਾਈ ਸਾਲ ਸਰਕਾਰ ਤੁਹਾਡੀ ਰਹੀ, ਉਦੋਂ ਬਾਅਦ ਦੋ ਵਾਰੀ ਫੇਰ ਤੁਸੀਂ ਸਰਕਾਰ ਬਣਾਈ, ਤੁਹਾਡੇ ਤਾਂ ਟੇਬਲ ਤੇ ਰਿਪੋਰਟ ਪਈ ਸੀ, ਤੁਸੀਂ ਤਾਂ ਖੁਦ ਪਰਚਾ ਦਰਜ ਕਰਨਾ ਸੀ। ਤੁਸੀਂ ਹੁਣ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਉਹਦਾ ਪੱਖ ਕਰੂਗੀ ਤੇ ਤੁਸੀਂ ਉਹ ਤੇ ਪਰਚਾ ਦਰਜ ਕਰਾਓ ਪਰਿਵਾਰ ਨੂੰ ਕਹਿੰਦੇ ਹੋ, ਤੇ ਤੁਸੀਂ ਕਿਉਂ ਨਹੀਂ ਕੀਤਾ? ਤੁਹਾਡੇ ਕੋਲ ਤਾਂ ਸਰਕਾਰ ਸੀ, ਤੁਹਾਡੀ ਸਰਕਾਰ ਨੇ ਕਰਨਾ ਸੀ। ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿੰਨੇ ਵੀ ਨੌਜਵਾਨਾਂ ਦੇ ਇਸ ਤਰ੍ਹਾਂ ਕਤਲ ਹੋਏ ਆ, ਪੰਜਾਬ ਦੇ ਵਿੱਚ ਲੱਖਾਂ ਨੌਜਵਾਨ ਇਸ ਤਰ੍ਹਾਂ ਕਤਲ ਕੀਤੇ ਗਏ, ਉਹ ਬਾਦਲਾਂ ਤੇ ਕਾਂਗਰਸ ਦੀ ਮਿਲੀ ਭੁਗਤ ਨਾਲ ਹੋਏ ਆ। ਇਹਨਾਂ ਨੇ ਮਿਲੀ ਭੁਗਤ ਕਰਕੇ ਸਾਡੇ ਨੌਜਵਾਨ ਕੋਹ ਕੋਹ ਕੇ ਸ਼ਹੀਦ ਕੀਤੇ, ਜਿਨ੍ਹਾਂ ਦੀਆਂ ਪਰਤਾਂ ਦਿਨੋਂ ਦਿਨ ਖੁੱਲਦੀਆਂ ਜਾ ਰਹੀਆਂ। ਜਿਸ ਤਰ੍ਹਾਂ ਅੱਜ gurdev singh kaunke ਦੀ ਜਿਹੜੀ ਇਹ ਪਰਤ ਇਹ ਖੁੱਲੀ ਹੈ, ਜੇ ਕੋਈ ਹੋਰ ਪਰਤ ਖੁੱਲੂ ਉਹਦੇ 'ਚ ਵੀ ਬਾਦਲਾਂ ਦਾ ਨਾਂ ਆਊ, ਕਿਉਂਕਿ ਇਹਨਾਂ ਨੇ ਪੰਥਕ ਕਾਰਜ ਤਾਂ ਕੋਈ ਆਪਦੇ ਜਿਹੜਾ ਕਹਿੰਦੇ ਪੱਚੀ ਸਾਲ ਅਸੀਂ ਰਾਜ ਕੀਤਾ, ਉਹ ਤੁਸੀਂ ਇੱਕ ਗੱਲ ਤਾਂ ਮੈਨੂੰ ਇੱਕ ਦੱਸ ਦਿਓ ਵੀ ਜਿਹੜਾ ਕੋਈ ਪੰਥਕ ਕਾਰਜ ਕੀਤਾ, ਇੱਕ ਵੀ ਇਹਨਾਂ ਨੇ ਪੰਥ ਵਾਸਤੇ ਕੋਈ ਕਾਰਜ ਕੀਤਾ ਹੋਵੇ। ਗਲੀਆਂ ਨਾਲੀਆਂ ਬਣਾਉਣ ਨਾਲ ਕੋਈ ਕੌਮ ਨਹੀਂ ਜਿਉਂਦੀ ਰਹਿੰਦੀ, ਕੌਮ ਜਿਉਂਦੀ ਰਹਿੰਦੀ ਹੈ ਆਪਦੇ ਪੰਥਕ ਕਾਰਜਾਂ ਨਾਲ। ਅਸੀਂ ਪੰਥਕ ਰਵਾਇਤਾਂ ਕੀ ਅਪਣਾਈਆਂ, ਅਸੀਂ ਗੁਰੂਆਂ ਦੇ ਸਿਧਾਂਤ ਤੇ ਚੱਲੇ ਕਿ ਨਹੀਂ ਚੱਲੇ? ਜਿਹੜੇ ਲੋਕ ਗੁਰੂਆਂ ਦੇ ਸਿਧਾਂਤ ਤੇ ਚੱਲੇ ਉਹਨਾਂ ਨੂੰ ਚੱਕ ਕੇ ਇਹਨਾਂ ਨੇ ਜੇਲ੍ਹਾਂ 'ਚ ਸਿੱਟਤਾ। ਜਦੋਂ ਵੀ ਚੱਲੇ, ਚਾਹੇ ਜਦੋਂ ਵੀ, ਬਾਦਲਾਂ ਨੇ ਹਮੇਸ਼ਾ ਸਟੇਟ ਨਾਲ ਚੱਲ ਕੇ ਸਿੱਖ ਕੌਮ ਦਾ ਨੁਕਸਾਨ ਕੀਤਾ। ਤੇ ਹੁਣ ਜਿਹੜਾ ਸ਼੍ਰੋਮਣੀ ਕਮੇਟੀ ਮੈਂ ਕਹੂੰ ਇਹ ਕਹਿੰਦੀ ਹੈ ਕਿ ਅਸੀਂ ਕਾਰਵਾਈ ਕਰਾਉਣੇ ਆ, ਅਸੀਂ ਜੇ ਕਰਾਂ, ਉਹ ਤੁਸੀਂ ਕੀ ਕਾਰਵਾਈ ਕਰੋਗੇ? ਤੁਸੀਂ ਤਾਂ ਸਵਰਨ ਸਿੰਘ ਘੋਟਨੇ ਨੂੰ ਪੁਸ਼ਤ ਪਨਾਹੀ ਦਿੱਤੀ ਹੈ ਉਸ ਨੂੰ। ਸਵਰਨ ਸਿੰਘ ਘੋਟਨੇ ਦਾ ਜਦੋਂ ਭੋਗ ਸੀ, ਉਸ ਭੋਗ ਤੇ ਗੁਰਦੁਆਰੇ ਵਾਲੇ ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਕਰਨਾ ਚਾਹੁੰਦੇ ਸੀ। ਸ਼੍ਰੋਮਣੀ ਕਮੇਟੀ, ਇੱਥੋਂ ਤੱਕ ਅਕਾਲ ਤਖਤ ਦੇ ਜਥੇਦਾਰ ਗੁਰਬਚਨ ਸਿੰਘ ਨੇ ਉਹਨਾਂ ਤੇ ਦਬਾਅ ਪਾ ਕੇ ਗੁਰਦੁਆਰੇ ਕਮੇਟੀ ਤੇ ਉੱਥੇ ਪਾਠ ਪ੍ਰਕਾਸ਼ ਕਰਾਇਆ। ਫੇਰ ਕੋਈ ਵੀ ਰਾਗੀ ਕੀਰਤਨ ਕਰਨ ਨੂੰ ਤਿਆਰ ਨਹੀਂ ਸੀ, ਤਾਂ ਸ਼੍ਰੋਮਣੀ ਕਮੇਟੀ ਨੇ ਸਪੈਸ਼ਲ ਡਿਊਟੀ ਲਾਈ ਬਡਾਲੇ ਦੀ ਵੀ ਤੂੰ ਜਾ ਕੇ ਉੱਥੇ ਕੀਰਤਨ ਕਰਨਾ। ਸਿੱਖ ਜਥੇਬੰਦੀਆਂ ਨੇ ਉੱਥੇ ਵਿਰੋਧ ਕੀਤਾ। ਜਦੋਂ ਵਿਰੋਧ ਕੀਤਾ ਤਾਂ ਜਿਹੜਾ ਬਡਾਲਾ ਸੀ ਉਸ ਨੇ ਕੀਰਤਨ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਉਹਨੂੰ ਨੌਕਰੀ ਤੋਂ ਕੱਢਤਾ। ਓਏ ਉਹ ਤਾਂ ਸਬੂਤ ਹੈ ਜਿਉਂਦਾ ਜਾਗਦਾ। ਤੁਸੀਂ ਲੋਕ ਪੰਥ ਦੇ ਬੇੜੀਆਂ 'ਚ ਵੱਟੇ ਪਾਉਣ ਵਾਲੇ, ਪੰਥ ਦਾ ਘਾਣ ਕਰਨ ਵਾਲੇ, ਤੇ ਤੁਸੀਂ ਅੱਜ ਪੰਥਕ ਬਣਦੇ ਹੋ। ਇਹ ਐ ਨਹੀਂ ਪੰਥਕ ਬਣਿਆ ਜਾਂਦਾ। ਹੁਣ ਸਮਾਂ ਉਹ ਨਹੀਂ ਰਿਹਾ, ਹਰ ਗੱਲ ਲੋਕਾਂ ਦੇ ਸਾਹਮਣੇ ਹੈ। ਉਹ ਪੱਤਰ ਲੋਕਾਂ ਦੇ ਸਾਹਮਣੇ, ਉਹ ਚਿੱਠੀਆਂ ਲੋਕਾਂ ਦੇ ਸਾਹਮਣੇ ਹੈ। ਜਿਹੜਾ ਬਡਾਲਾ ਨੌਕਰੀ ਤੋਂ ਕੱਢਿਆ ਉਹ ਵੀ ਲੋਕਾਂ ਦੇ ਸਾਹਮਣੇ ਹੈ। ਇਹ ਤਾਂ ਸਾਰਾ ਕੁਝ ਸਾਹਮਣੇ ਹੈ।
ਨਹੀਂ, ਉਹ ਕਹਿ ਉਹ ਕਹਿੰਦੇ ਉਦੋਂ ਉਸ ਵੇਲੇ ਸਾਡੀ ਸਰਕਾਰ ਹੀ ਨਹੀਂ, ਸਾਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ।
ਕਿਉਂ? ਜਦੋਂ ਬੀਪੀ ਤਿਵਾੜੀ ਨੇ ਰਿਪੋਰਟ ਸੌਂਪੀ ਏਡੀਜੀਪੀ ਨੇ, ਤੇ ਉਦੋਂ ਬਾਦਲ ਨੂੰ ਹੀ ਸੌਂਪੀ ਸੀ। ਬਾਦਲ ਨੂੰ ਤਾਂ ਜਾ ਕੇ ਸੌਂਪੀ ਸੀ, ਬਾਦਲ ਨੂੰ ਹੀ ਸੌਂਪੀ ਸੀ। ਏਡੀਜੀਪੀ ਬੀਪੀ ਤਿਵਾੜੀ ਤੋਂ ਤੋਂ ਪੁੱਛ ਲਓ ਜਾ ਕੇ, ਉਹਨੇ ਰਿਪੋਰਟ ਦੇ ਵਿੱਚ ਸਪੈਸ਼ਲ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨੇ ਰਿਪੋਰਟ ਸੌਂਪੀ ਉੱਨੀ ਸੌ ਨੜਿਨਵੇਂ ਦੇ ਵਿੱਚ। ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਮਿਲੀਆਂ ਵੀ ਇਹਨਾਂ ਤੇ ਕਾਰਵਾਈ ਕਰੋ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ ਹੀ ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ ਵੀ ਬੀਪੀ ਤਿਵਾੜੀ ਦੀ ਰਿਪੋਰਟ ਹੈ ਜਿਹੜੀ ਉਹ ਜਨਤਕ ਕੀਤੀ ਜਾਵੇ ਤੇ ਕਾਰਵਾਈ ਕੀਤੀ ਜਾਵੇ। ਉਹ ਤੇ ਕਾਰਵਾਈ ਕਰਨ ਦੀ ਬਜਾਏ ਸਰਕਾਰ ਵੱਲੋਂ ਉਲਟਾ ਇੱਕ ਹੋਰ ਕਮੇਟੀ ਬਣਾ ਦਿੱਤੀ ਗਈ, ਹੋਰ ਸਿੱਟ ਬਣਾ ਦਿਆਂਗੇ ਜੀ ਅਸੀਂ। ਤੇ ਹੁਣ ਇਹ ਕਹਿੰਦੇ ਆ ਵੀ ਬੀਪੀ ਤਿਵਾੜੀ ਦੀ ਰਿਪੋਰਟ ਤੇ ਅਸੀਂ ਕਾਰਵਾਈ ਕਰਾਂਗੇ। ਇਹ ਲੋਕ ਮਗਰਮੱਛ ਦੇ ਹੰਝੂ ਬਹਾ ਰਹੇ ਐ। ਇਹਨਾਂ ਤੋਂ ਸਿੱਖ ਕੌਮ ਦਾ ਹੁਣ ਪਤਾ ਲੱਗ ਗਿਆ, ਸਾਰੀ ਕੌਮ ਨੂੰ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਹੁਣ ਆਹ ਜਿਹੜਾ ਮੀਡੀਆ ਇਹ ਤੁਹਾਡੇ ਰਾਹੀਂ ਬੱਚੇ ਬੱਚੇ ਕੋਲੇ ਗੱਲ ਵਗ ਜਾਂਦੀ ਹੈ ਕਿ ਲੋਕ ਅੱਗੇ ਅਖਬਾਰਾਂ ਗਿਣਵੀਆਂ ਚੁਣਵੀਆਂ ਹੁੰਦੀਆਂ ਸੀ, ਉਹਦੇ ਚ ਇਹ ਦੱਬ ਲੈਂਦੇ ਸੀ। ਇਹ ਤਾਂ ਖੁਦ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਨਾਲ ਮਿਲ ਕੇ ਨੌਜਵਾਨਾਂ ਦਾ ਘਾਣ ਕਰਦਾ ਰਿਹਾ। ਹੁਣ ਇਹ ਬੰਦੀ ਸਿੰਘਾਂ ਨਾਲ ਕਦੇ ਅਸੀਂ ਮਤਲਬ ਅਸੀਂ ਜੀ ਬੰਦੀ ਸਿੰਘ ਛਡਾਉਣੇ, ਬੰਦੀ ਸਿੰਘ ਬਣਾਏ ਕਿਹਨੇ? ਪ੍ਰਕਾਸ਼ ਸਿੰਘ ਬਾਦਲ ਨੇ ਅੱਧੋ ਵੱਧ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਤਾਂ ਗ੍ਰਿਫਤਾਰ ਕਰੇ ਆ। ਆ ਇੱਥੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਥਾਈਲੈਂਡ ਤੋਂ ਜਗਤਾਰ ਸਿੰਘ ਤਾਰੇ ਨੂੰ ਫੜ ਕੇ ਲਿਆ, ਤੇ ਇਹੀ ਤਾਂ ਲਿਆ, ਇਹਦੀ ਸਰਕਾਰ ਸੀ, ਇਹਦੀ ਸਰਕਾਰ ਸੀ। ਇਹਨੇ ਇਹਨਾਂ ਨੇ ਤਾਂ ਉਹਨੂੰ ਕੱਪੜੇ ਵੀ ਨਹੀਂ ਪਾਉਣ ਦਿੱਤੇ। ਸਿਆਲ ਇਹੋ ਜਿਹੇ ਦਿਨ ਸੀ, ਇੰਨੀ ਠੰਡ ਦੇ ਦਿਨ, ਤੇ ਉਹ ਵਿਚਾਰਾ ਇਕੱਲੇ ਕੱਪੜਿਆਂ 'ਚ ਹੀ ਸੀ। ਤਾਂ ਉਹਨੂੰ ਮਤਲਬ ਸਰਦਾਰ ਸਿਮਰਨਜੀਤ ਸਿੰਘ ਮਾਨ ਜਾ ਕੇ ਉਹਨੂੰ ਕੋਰਟ ਦੇ ਕਿਹਾ, ਕੋਰਟ ਦੇ ਵਿੱਚ ਵੀ ਤਾਂ ਨੰਗੇ ਹੀ ਲਈ ਫਿਰਦੇ ਤੁਸੀਂ। ਇਹ ਤਾਂ ਅਣਮਨੁੱਖੀ ਤਸ਼ੱਦਦ ਜਿਹੜਾ ਸਿੱਖਾਂ ਤੇ ਹੋਇਆ, ਉਹ ਬਾਦਲ ਦੇ ਤੇ ਬਾਦਲ ਦਲੀਆਂ ਦੇ ਕਹਿਣ ਤੇ ਹੋਇਆ। ਇਹਨਾਂ ਨੇ ਟੌਟੀਆਂ ਕਰੀਆਂ ਬਾਦਲ ਦੇ ਲੀਡਰਾਂ ਨੇ, ਸਿੱਖਾਂ ਦੇ ਮੁੰਡੇ ਮਰਵਾਏ ਆ, ਕੋਹ ਕੋਹ ਕੇ ਮੁੰਡੇ ਮਰਵਾਏ ਇਹਨਾਂ ਨੇ। ਇਹਨਾਂ ਨੇ ਜਿੰਨਾ ਕੌਮ ਦਾ ਨੁਕਸਾਨ ਬਾਦਲ ਕਿਆਂ ਨੇ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ।
ਕਹਿੰਦੇ ਪੰਥਕ ਦਰਦੀ ਅਸੀਂ, ਸਾਨੂੰ ਸਾਰਾ ਪਤਾ ਹੈ ਪੰਥ ਬਾਰੇ।
ਹਾਂ, ਮੈਂ ਮੰਨਦਾ ਜੇ ਤੁਸੀਂ ਪੰਥਕ ਦਰਦੀ ਹੋ, ਕੋਈ ਇੱਕ ਕੰਮ ਤਾਂ ਪੰਥਕ ਗਿਣਾ ਦਿਓ ਵੀ ਆਹ ਅਸੀਂ ਪੰਥ ਕੰਮ ਕੀਤਾ।
ਆ ਸਰਸੇ ਵਾਲੇ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਉੱਥੇ ਬੜਾ ਇਹਨਾਂ ਨੇ ਪੰਥਕ ਕੰਮ ਕੀਤਾ। ਇੱਥੇ ਸਿਨੇਮਿਆਂ ਤੇ ਉਹਦੀਆਂ ਫਿਲਮਾਂ ਲਵਾ ਕੇ ਤੇ ਉੱਥੇ ਸਾਹਮਣੇ ਪੁਲਿਸ ਖੜੀ ਹੁੰਦੀ ਸੀ, ਇਹ ਵੀ ਪੰਥਕ ਕੰਮ ਸੀ ਇਹਨਾਂ ਦਾ। ਕਿਆ ਬਾਤ ਹੈ, ਪੰਥਕ ਕੰਮ ਸੀ ਇਹਨਾਂ ਦਾ। ਬਾਦਲ ਨੇ ਆਪਦੇ ਰਾਜ ਦੇ ਵਿੱਚ ਜਦੋਂ ਰਾਜੋਆਣੇ, ਹੁਣ ਇਹ ਡਰਾਮੇ ਕਰਦੇ ਨੇ ਵੀ ਰਾਜੋਆਣੇ ਦੀ ਫਾਂਸੀ ਰੱਦ ਕਰਾਈ ਜਾਵੇ, ਮੈਂ ਦੱਸਦਾ ਪੰਥਕ ਕੰਮ ਇਹਨਾਂ ਨੇ ਕੀ ਕੀਤੇ ਹੈ। ਇਹ ਤਾਂ ਨਹੀਂ ਬੋਲ ਸਕਦੇ, ਇਹਨਾਂ ਤੋਂ ਕੋਈ ਹੋਇਆ ਨਹੀਂ, ਮੈਂ ਦੱਸਦਾ। ਇਹਨਾਂ ਨੇ ਜਦੋਂ ਰਾਜੋਆਣੇ ਨੂੰ ਫਾਂਸੀ ਤੇ ਟੰਗਿਆ ਜਾਣਾ ਸੀ, ਇਹਨਾਂ ਦੇ ਜਥੇਦਾਰ ਗੁਰਬਚਨ ਵਰਗੇ ਤਾਂ ਉਹਨੂੰ ਅੰਮ੍ਰਿਤ ਛਕਾਇਆ ਸੀ ਜੇਲ੍ਹ 'ਚ ਜਾ ਕੇ, ਕਹਿੰਦੇ ਚੜ੍ਹ ਜਾ ਸੂਲੀ ਤੇ ਬੱਚਾ, ਅਸੀਂ ਤੈਨੂੰ ਅੰਮ੍ਰਿਤ ਛਕਾਤਾ। ਉਹ ਤਾਂ ਸਿੱਖਾਂ ਨੇ ਅਸੀਂ ਪਿੰਡ ਪਿੰਡ ਮਾਰਚ ਕੱਢੇ, ਕੇਸਰੀ ਮਾਰਚ ਕੱਢੇ, ਤਾਂ ਜਾ ਕੇ ਦਬਾਅ ਪਿਆ ਸੈਂਟਰ ਤੇ। ਅਸੀਂ ਕਿਹਾ ਵੀ ਅਸੀਂ ਜੇਲ੍ਹ ਘੇਰਾਂਗੇ ਜੇਕਰ ਉਹਨੂੰ ਫਾਂਸੀ ਦਿੱਤੀ ਗਈ। ਫਿਰ ਦਬਾਅ ਚ ਆ ਕੇ ਉਹਦੀ ਫਾਂਸੀ ਦੀ ਸਜ਼ਾ ਰੱਦ ਕੀਤੀ ਹੈ, ਨਹੀਂ ਤਾਂ ਉਹਨੂੰ ਕਿੱਦੇ ਨਾ ਚੜਾਇਆ ਹੁੰਦਾ ਫਾਂਸੀ ਤੇ। ਇਹ ਤਾਂ ਫਾਂਸੀ ਤੇ ਚੜਾਉਣ ਵਾਗੇ ਸੀਗੇ। ਇਹ ਉਹ ਲੋਕ ਹੈ। ਇਹ ਜਥੇਦਾਰ, ਮੈਨੂੰ ਐਂ ਦੱਸੋ, ਜਥੇਦਾਰ ਨੇ ਕਦੋਂ ਕੌਮ ਦੀ ਸਰਪ੍ਰਸਤੀ ਕੀਤੀ ਹੈ? ਜੇ ਇਹ ਜਿਹੜੇ ਲੋਕਾਂ ਨੇ ਸਿੱਖਾਂ ਦੇ ਮੁੰਡੇ ਮਾਰੇ ਚੱਕ ਕੇ, ਜਿਹੜੇ ਪੁਲਿਸ ਅਫਸਰਾਂ ਨੇ, ਕਿਹੜੇ ਜਥੇਦਾਰ ਨੇ ਉਹ ਗੱਲ ਕਹੀ ਵੀ ਇਹਨਾਂ ਨਾਲ ਰੋਟੀ ਤੇ ਬੇਟੀ ਦੀ ਸਾਂਝ ਨਾ ਕਰੋ, ਇਹਨਾਂ ਨੇ ਸਿੱਖ ਕੌਮ ਦੇ ਮੁੰਡੇ ਚੱਕ ਚੱਕ ਕੇ ਮਾਰੇ ਆ? ਕਿਹੜੇ ਜਥੇਦਾਰ ਨੇ ਕਿਹਾ ਦੱਸੋ? ਕਿਉਂਕਿ ਇਹਦਾ ਸਾਰੇ ਆਰਐਸਐਸ ਦਾ ਗੇਮ ਹੈ। ਫਿਰ ਬਾਦਲ ਨੇ ਪੰਥਕ ਕਾਰਜ ਤੁਹਾਨੂੰ ਦੱਸਦਾ, ਜਦੋਂ ਰਾਜੋਆਣੇ ਦੀ ਖਾਤਰ ਸਿੱਖ ਕੌਮ ਸੜਕਾਂ ਤੇ ਉਤਰੀ, ਅਸੀਂ ਰੋਸ ਮਾਰਚ ਕਰ ਰਹੇ ਸੀ ਪੀਸਫੁਲੀ, ਸ਼ਾਂਤਮਈ, ਤਾਂ ਮੈਂ ਕਹੂੰਗਾ ਕਿ ਇਹਨਾਂ ਨੇ ਸਾਡਾ ਮੁੰਡਾ ਮਾਰਿਆ ਹੁਸ਼ਿਆਰਪੁਰ ਦੇ ਵਿੱਚ, ਠੀਕ ਹੈ ਜੀ, ਚੌਰ ਸਿੱਧਵਾਂ, ਚੌਰ ਸਿੱਧਵਾਂ ਦਾ ਮੁੰਡਾ ਮਾਰਿਆ ਇਹਨੇ ਪ੍ਰਕਾਸ਼ ਸਿੰਘ ਬਾਦਲ ਨੇ ਗੋਲੀ ਮਾਰ ਕੇ। ਫਿਰ ਇਹਨਾਂ ਨੇ ਆ ਜਿਹੜਾ ਇੱਕ ਭਈਆ ਆਹ ਜਿਹੜਾ ਉਹ ਫਰਿੱਜ 'ਚ ਪਾ ਰੱਖਿਆ, ਉਹ ਲੁਧਿਆਣੇ ਦੇ ਵਿੱਚ ਬਾਦਲ ਦੇ ਰਾਜ ਦੇ ਵਿੱਚ ਸਿੱਖ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਉੱਥੇ ਪੁਲਿਸ ਨੇ ਬਾਦਲ ਤੋਂ ਚਰਨ ਸਿੰਘ ਲਹਾਰਾ ਮਰਵਾਇਆ ਗੋਲੀਆਂ ਮਾਰ ਕੇ। ਇਹ ਪੰਥਕ ਕਾਰਜ ਕਰਿਆ। ਫੇਰ ਇਹਨੇ ਜਦੋਂ ਸਰਸੇ ਵਾਲੇ ਦਾ ਉਹ ਡੱਬਵਾਲੀ ਵਾਲੇ ਮੁੰਡੇ ਨੇ ਉੱਥੇ ਮਤਲਬ ਉਹਨਾਂ ਦਾ ਵਿਰੋਧ ਕਰਿਆ, ਜਦੋਂ ਸਰਸੇ ਵਾਲੇ ਨੇ ਉਹ ਕਰਿਆ ਤਾਂ ਉਹ ਮੁੰਡਾ ਗੋਲੀ ਮਾਰ ਕੇ ਬਾਦਲ ਨੇ ਮਰਵਾਇਆ, ਇਹ ਪੰਥਕ ਕਾਰਜ ਕੀਤਾ। ਫੇਰ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤਾਂ ਬਹਿਬਲ ਕਲਾਂ ਦੇ ਵਿੱਚ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਮਾ ਇਹ ਦੋਨੇ ਸ਼ਹੀਦ ਕੀਤੇ, ਇਹ ਪੰਥਕ ਕਾਰਜ ਕਰਿਆ। ਇਹ ਪੰਥਕ ਕਾਰਜ ਹੈ। ਮੈਨੂੰ ਇੱਕ ਤਾਂ ਬਾਦਲ ਦਲੀਆ ਕੋਈ ਵੀ ਖੜਾ ਹੋ ਕੇ ਬਾਦਲ ਦਾ ਲੀਡਰ ਕਹਿੰਦੇ ਸੀ ਆਹ ਪੰਥਕ ਕਾਰਜ ਕੀਤਾ। ਇਹ ਪੰਥ ਦੇ ਕਾਰਜ ਨਹੀਂ, ਪੰਥ ਦਾ ਬੇੜਾ, ਸਿੱਖ ਕੌਮ ਦਾ ਬੇੜਾ ਜਿਹੜਾ ਇਹਨਾਂ ਨੇ ਬਹਾਇਆ, ਉਹ ਸਿੱਖਾਂ ਨੂੰ ਸਦੀਆਂ ਤੱਕ ਭੁਗਤਣਾ ਪਊ। ਜਿਹੜੇ ਸਾਡੇ ਅੱਜ ਸਿੱਖ ਨਾ ਬਾਹਰਲੇ ਦੇਸ਼ਾਂ 'ਚ ਵਿਚਾਰੇ ਭਾਗੇ ਸੀ ਇੱਥੋਂ ਭੱਜ ਕੇ ਵੀ ਇੱਥੇ ਤਾਂ ਔਖੇ ਆ, ਉੱਥੇ ਵੀ ਮਾਰੇ ਜਾ ਰਹੇ ਇਹਨਾਂ ਦੀ ਬਦੌਲਤ। ਇਹਨਾਂ ਨੇ ਇੰਨਾ ਸੈਂਟਰ ਦੇ ਵਿੱਚ ਜਾ ਕੇ ਸਿੱਖਾਂ ਦੇ ਉਲਟ ਭੁਗਤੇ ਆ ਕਿ ਸਾਨੂੰ ਸੈਂਟਰ ਸਾਡੇ ਸਿੱਖਾਂ ਦਾ ਕੋਈ ਲੀਡਰ ਹੀ ਨਹੀਂ ਸਮਝਦਾ, ਸਾਨੂੰ ਕੋਈ ਪੁੱਛਦਾ ਹੀ ਨਹੀਂ। ਚਾ ਕੇ ਕਦੇ ਸਾਡਾ ਮੰਨ ਕੋ ਦੀਪ ਸਿੱਧੂ ਮਾਰਤਾ, ਦੇਖੋ ਸਿੱਧੂ ਮੂਸੇ ਵਾਲਾ ਮਾਰਤਾ। ਤੁਸੀਂ ਮੈਨੂੰ ਐਂ ਤਾਂ ਦੱਸੋ ਵੀ ਕਦੋਂ ਸਿੱਖਾਂ ਨੂੰ ਇਨਸਾਫ ਕਿੱਥੇ ਮਿਲਿਆ?
ਇੱਕ ਗੱਲ ਹੋਰ ਦੱਸੋ, ਐਸਜੀਪੀਸੀ ਨੇ ਪਹਿਲੀ ਵਾਰ ਇਸ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਬਕਾ ਜਥੇਦਾਰ ਦੀ ਬਰਸੀ ਮਨਾਈ ਹੈ।
ਹਾਂਜੀ,
ਸ਼੍ਰੋਮਣੀ ਅਕਾ ਜਿਹੜੀ ਕਮੇਟੀ ਦੀ ਤੁਸੀਂ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ
ਬਾਦਲ ਅਕਾਲੀ ਦਲ ਕੋਲੇ ਪੰਥਕ ਸਫਾਂ ਦੇ ਵਿੱਚ ਉਹ ਖਤਮ ਹੋ ਚੁੱਕੇ ਆ, ਉਹ ਆਪਦੀ ਜ਼ਮੀਨ ਤਲਾਸ਼ ਰਹੇ ਆ। ਉਹ ਕਦੇ ਜਾ ਕੇ ਡਰਾਮਾ ਕਰਦੇ ਮੈਂ ਮਾਫੀ ਮੰਗ ਲਈ ਜੀ, ਮਾਫੀ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ, ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਜੇ ਅਕਾਲੀ ਫੂਲਾ ਸਿੰਘ ਨੇ, ਮਹਾਰਾਜਾ ਰਣਜੀਤ ਸਿੰਘ ਨੇ ਸਿਰਫ ਦਾੜ੍ਹੀ ਹੀ ਰੰਗੀ ਸੀ, ਉਹਨੂੰ ਵੀ ਬੇਰ ਨਾਲ ਬੰਨ੍ਹ ਕੇ ਕੋਰੜੇ ਮਾਰੇ ਸੀ। ਕਦੇ ਪਾਪਾਂ ਦੀ ਜਿਹੜੇ ਇਹ ਗੁਨਾਹ ਕਰੇ ਆ ਇਹਨਾਂ ਨੇ, ਇਹੋ ਜਿਹੇ ਜਥੇਦਾਰ ਇਹਨਾਂ ਨੇ ਮਰਵਾਏ ਐ, ਕਿਉਂਕਿ ਇਹ ਵਿੱਚ ਵਿੱਚ ਸ਼ਾਮਲ ਹੈ। ਜੇ ਇਹ ਸ਼ਾਮਲ ਨਾ ਹੁੰਦੇ ਤੇ ਇਹਨੂੰ ਕਾਰਵਾਈ ਕਰਨ ਦੀ ਕੀ, ਇਹਨੂੰ ਕਾਰਵਾਈ ਕਰ ਦਿੰਦਾ। ਇਹ ਮੁੱਖ ਮੰਤਰੀ ਦੇ ਟੇਬਲ ਤੇ ਬੀਪੀ ਤਿਵਾੜੀ ਨੇ ਰਿਪੋਰਟ ਦਿੱਤੀ ਸੀ ਤੇ ਉੱਤੇ ਕਾਰਵਾਈ ਕਰਦਾ, ਲੋੜ ਹੀ ਨਹੀਂ ਸੀ। ਅੱਜ ਡਰਾਮੇ ਕਿਉਂ ਕਰਦੇ ਆ? ਇਹ ਸਿਰਫ ਪੰਥਕ ਸ਼੍ਰੋਮਣੀ ਕਮੇਟੀ ਸਿਰਫ ਆਪਦੀ ਜ਼ਮੀਨ ਤਲਾਸ਼ ਰਹੀ ਹੈ। ਉਹਨਾਂ ਕੋਲੇ ਕੋਈ ਪੰਥ ਨੂੰ ਜੇ ਪੰਥਕ ਕਾਰਜ, ਮੈਂ ਕਹੂੰ ਪੰਥ ਨੂੰ ਦੇਣ ਨੂੰ ਕੋਈ ਪ੍ਰੋਗਰਾਮ ਹੀ ਨਹੀਂ ਸ਼੍ਰੋਮਣੀ ਕਮੇਟੀ ਕੋਲੇ। ਉਹ ਫਿਰ ਹੁਣ ਉਹ ਪੰਥਕ ਸਫਾਂ ਦੇ ਵਿੱਚ ਵਿਚਰਨ ਵਾਸਤੇ ਉਹ ਕੋਈ ਨਾ ਕੋਈ ਪੰਥਕ ਮੁੱਦਾ ਭਾਲਦੇ ਆ। ਉਹਨਾਂ ਨੂੰ ਇਕੱਤੀ ਸਾਲ jathedar gurdev singh kaunke ਦਾ ਘਰ ਨਹੀਂ ਦਿਸਿਆ, ਉਹਨਾਂ ਨੂੰ ਇਕੱਤੀ ਸਾਲ ਸ਼੍ਰੋਮਣੀ ਕਮੇਟੀ ਨੂੰ ਨਹੀਂ ਦਿਸਿਆ, ਤੇ ਫਿਰ ਇਹ ਜੀ ਸ਼੍ਰੋਮਣੀ ਕਮੇਟੀ ਕੀ ਕਰੂ ਜਿਨ੍ਹਾਂ ਨੂੰ ਇਕੱਤੀ ਇਕੱਤੀ ਸਾਲ ਅਸੀਂ ਤਾਂ ਕੋਰਟਾਂ ਨੂੰ ਪਿੱਟਦੇ ਸੀ ਵੀ ਇੱਥੋਂ ਭਾਰਤ ਭਾਰਤੀ ਸਟੇਟ ਦੀਆਂ ਕੋਰਟਾਂ ਸਿੱਖਾਂ ਨੂੰ ਨਿਆਂ ਨਹੀਂ ਦਿੰਦੀਆਂ, ਤੇ ਫਿਰ ਸ਼੍ਰੋਮਣੀ ਕਮੇਟੀ ਦਿੰਦੀ ਹੈ? ਸ਼੍ਰੋਮਣੀ ਕਮੇਟੀ ਦਿੰਦੀ ਹੈ? ਆਪ ਕਹਿੰਦੇ ਵੀ ਇਕੱਤੀ ਸਾਲਾਂ ਬਾਅਦ। ਇਹ ਤਾਂ ਹੁਣ ਜ਼ਮੀਨ ਤਲਾਸ਼ ਕਰ ਰਹੇ ਆ। ਇਹਨਾਂ ਦਾ ਥੱਲੇ ਬਿਲਕੁਲ ਜੋ ਵੀ ਇਹ ਕੰਮ ਕਰਦੇ ਆ, ਇਹਨਾਂ ਨੇ ਪੰਥ ਦੇ ਖਾਤਰ ਇੰਨੇ ਬੇੜੀਆਂ 'ਚ ਵੱਟੇ ਪਾਏ ਆ, ਇਹ ਕੁਝ ਵੀ ਕਰਦੇ ਆ ਤਾਂ ਉਹ ਇਹਨਾਂ ਦੇ ਮੂਹਰੇ ਆ ਜਾਂਦੇ ਆ। ਇਹਨਾਂ ਦੇ ਕੀਤੇ ਹੋਏ ਗੁਨਾਹ ਇਹਨਾਂ ਦੇ ਮੂਹਰੇ ਆਉਂਦੇ ਆ। ਇਹ ਤਾਂ ਹੁਣ ਮੈਂ ਕਹੂੰਗਾ ਵੀ ਇਹਨਾਂ ਨੂੰ ਪੰਥ ਦਾ ਖਹਿੜਾ ਛੱਡਣਾ ਚਾਹੀਦਾ। ਇਹਨਾਂ ਨੂੰ ਪੰਥ ਨੂੰ ਆਪਦੇ ਜੋ ਅੱਜ ਨਵੀਂ ਨੌਜਵਾਨ ਪੀੜ੍ਹੀ ਉੱਠੇ ਉਹਨਾਂ ਨੂੰ ਵੀ ਫੜ ਕੇ, ਇਹਨਾਂ ਨੇ ਤਾਂ ਜਦੋਂ ਅੰਮ੍ਰਿਤਪਾਲ ਆ ਪਿਛਲੇ ਸਮੇਂ ਉਹ ਅੰਮ੍ਰਿਤ ਸੰਚਾਰ ਹੀ ਕਰਾਉਂਦਾ ਸੀ ਤੇ ਹਰਸਿਮਰਤ ਜਾ ਕੇ ਪਾਰਲੀਮੈਂਟ 'ਚ ਬੋਲੀ, ਤੇ ਹੁਣ ਕਹਿੰਦੇ ਅਸੀਂ ਬੰਦੀ ਸਿੰਘ ਛਡਾਉਣੇ ਆ, ਤੇ ਬੰਦੀ ਸਿੰਘ ਤਾਂ ਤੁਸੀਂ ਬਣਾਈ ਜਾਂਦੇ ਹੋ। ਅੱਗੇ ਜੀ ਉਹਨੂੰ ਕੁਛ ਨਹੀਂ, ਉਹਨੇ ਕੀ ਗੁਨਾਹ ਕੀਤਾ ਸੀ? ਆ ਹਰਿਆਣਾ ਦੇ ਵਿੱਚ ਮਹਿਮ ਦੇ ਵਿੱਚ ਕਿੱਡੀ ਵੱਡੀ ਘਟਨਾ, ਥਾਣਾ ਸਾੜਤਾ, ਸਭ ਕੁਝ ਕਰਤਾ, ਉਹਨਾਂ ਤੇ ਤਾਂ ਕੋਈ ਐਨਐਸਏ ਨਾ ਲੱਗੀ। ਸਾਡੇ ਜਵਾਕ ਚੱਕ ਕੇ ਉਹ ਡਿਬਰੂਗੜ੍ਹ ਤੋਂ ਉੱਤੇ। ਇਹ ਤੁਸੀਂ ਦੇਖੋ ਹਰਸਿਮਰਤ ਕੀ ਕਹਿ ਰਹੀ ਹੈ, ਮਜੀਠੀਆ ਕੀ ਕਹਿ ਰਿਹਾ, ਉਹ ਰਵਨੀਤ ਬਿੱਟੂ ਤਾਂ ਜਾ ਕੇ ਗਵਰਨਰ ਨੂੰ ਕਹਿ ਕੇ ਆਇਆ ਵੀ ਇਹਨਾਂ ਨੂੰ ਫੜ ਕੇ ਅੰਦਰ ਦਿਓ, ਕਿਉਂਕਿ ਇਹਨਾਂ ਜਿਹੜਾ ਪੰਜਾਬ ਦੇ ਲੋਕਾਂ ਤੋਂ ਇਹਨਾਂ ਪਾਰਟੀਆਂ ਦਾ, ਇਹਨਾਂ ਸਿਸਟਮ ਦਾ ਬਿਲਕੁਲ ਇਹਨਾਂ ਦਾ ਮੈਂ ਕਹੂੰ ਵਜੂਦ ਖਤਮ ਹੋ ਚੁੱਕਿਆ। ਇਹ ਆਪਦੀ ਪੋਲੀਟੀਕਲ ਗਰਾਊਂਡ ਦੀ ਖਾਤਰ ਪੰਥ ਨੂੰ ਵਰਤਦੇ ਆਏ ਆ, ਤੇ ਹੁਣ ਵੀ ਇਹ ਪੰਥ ਨੂੰ ਪੰਥ ਪੰਥ ਕੂਕ ਕੇ ਆਪਦੇ ਸਵਾਰਥਾਂ ਦੀ ਖਾਤਰ, ਨਿੱਜੀ ਸਵਾਰਥਾਂ ਦੀ ਖਾਤਰ ਇਹ ਜਿਹੜਾ ਕੁਝ ਕਰ ਰਹੇ ਹੈ। ਤੇ ਮੈਂ ਕਹੂੰ ਹੁਣ ਸਿੱਖ ਕੌਮ ਸਿਆਣੀ ਹੋ ਗਈ, ਹੁਣ ਇਹਨਾਂ ਦੇ ਚਾਲਾਂ 'ਚ ਕਦੇ ਵੀ ਨਹੀਂ ਆਊਗੀ।